ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਜੀ। ਇੱਕ ਲੜਕਾ ਬਹੁਤ ਹੀ ਜ਼ਿਆਦਾ ਮਹੱਤਵਾਕਾਂਖੀ ਸੀ ਬਾਬਾ ਜੀ। ਉਹਦੇ ਸੁਪਨੇ ਬਹੁਤ ਵੱਡੇ ਵੱਡੇ ਸੀ। ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਹਾਸਲ ਕਰਨਾ ਚਾਹੁੰਦਾ ਸੀ, ਲੇਕਿਨ ਉਸ ਨੂੰ ਇਹ ਸਭ ਜੋ ਵੀ ਉਹ ਹਾਸਲ ਕਰਨਾ ਚਾਹੁੰਦਾ ਸੀ ਨਾ, ਉਹ ਜਲਦੀ ਕਰਨਾ ਚਾਹੁੰਦਾ ਸੀ। ਉਸ ਦੇ ਅੰਦਰ ਹਮੇਸ਼ਾ ਇਹੀ ਬਾਤ ਉਪਜਦੀ ਕਿ ਮੇਰੇ ਕੋਲ ਸਮੇਂ ਬਹੁਤ ਘੱਟ ਹੈ। ਜ਼ਰਾ ਗੌਰ ਕਰਨਾ, ਜੇ ਇਕਲਾਖੀ ਗੱਲ ਕਰੀਏ ਤਾਂ ਬੰਦਾ ਇਹ ਸੋਚੇ ਨਾ ਮੇਰੇ ਕੋਲ ਸਮਾਂ ਘੱਟ ਹੈ, ਤਾਂ ਉਹ ਆਪਣੇ ਖੁਦਾ ਨੂੰ ਯਾਦ ਕਰਦਾ ਰਹਿੰਦਾ। ਹੁਣ ਉਹ ਸੋਚਦਾ ਸੀ ਕਿ ਮੇਰੇ ਕੋਲ ਸਮੇਂ ਬਹੁਤ ਘੱਟ ਹੈ, ਇਸ ਲਈ ਉਹ ਜਲਦੀ ਤੋਂ ਜਲਦੀ ਆਪਣੇ ਸੁਪਨੇ ਸੀ ਜੋ ਉਹ ਪੂਰੇ ਕਰਨਾ ਚਾਹੁੰਦਾ ਸੀ। ਹੁਣ ਉਹਨੇ ਕਈ ਵਾਰ ਬਹੁਤ ਮਿਹਨਤ ਕੀਤੀ, ਬੜੀ ਕੋਸ਼ਿਸ਼ ਕੀਤੀ, ਪਰ ਉਹ ਅਸਫਲ ਰਿਹਾ ਬਾਬਾ ਜੀ। ਹੁਣ ਉਹ ਜਦੋਂ ਮਿਹਨਤ ਕਰਦਾ ਤਾਂ ਉਹ ਥੋੜ੍ਹਾ ਬਹੁਤ ਸਫਲਤਾ ਹੋ ਜਾਂਦਾ ਸੀ, ਪਰ ਜੋ ਉਸ ਦਾ ਮਨ ਸੀ ਕਿ ਉਹ ਮਨ ਚਾਹੀ ਸਫਲਤਾ ਸੀ ਜੋ, ਉਹ ਨਹੀਂ ਉਹਨੂੰ ਮਿਲ ਪਾਉਂਦੀ ਸੀ। ਹੁਣ ਇਸ ਗੱਲ ਤੋਂ ਬੜਾ ਪਰੇਸ਼ਾਨ ਹੋਣ ਲੱਗਾ। ਉਹ ਇਹ ਸੋਚਦਾ ਕਿ ਰੱਬਾ, ਕਮੀ ਆਖਰ ਰਹਿ ਕਿੱਥੇ ਜਾਂਦੀ ਹੈ। ਉਹ ਹੋਰ ਜ਼ਿਆਦਾ ਮਿਹਨਤ ਕਰਦਾ, ਲੋਕਾਂ ਤੋਂ ਜ਼ਿਆਦਾ ਹੀ ਮਿਹਨਤ ਕਰ ਰਿਹਾ ਹੈ, ਪਰ ਉਹਨਾਂ ਤੋਂ ਪਹਿਲਾਂ ਸਫਲ ਕਿਉਂ ਨਹੀਂ ਹੋ ਸਕਦਾ, ਉਹ ਇਹ ਸੋਚਦਾ। ਹੁਣ ਇਹੀ ਇੱਕ ਸਵਾਲ ਸੀ ਜੋ ਉਸ ਨੂੰ ਅਕਸਰ ਪਰੇਸ਼ਾਨ ਕਰਦਾ, ਪਰ ਫਿਰ ਵੀ ਉਸ ਨੂੰ ਇਹ ਸਮਝ ਆਉਣ ਲੱਗੀ ਕਿ ਉਸ ਨੂੰ ਸ਼ਾਇਦ ਉਹਨਾਂ ਨਿਯਮਾਂ ਜਾਂ ਰਹੱਸ ਜਿਹੜੇ ਹੈ, ਉਹਨਾਂ ਰਾਜ਼ ਦੇ ਬਾਰੇ ਨਹੀਂ ਪਤਾ, ਜਿਨ੍ਹਾਂ ਦੇ ਇਸਤੇਮਾਲ ਨਾਲ ਜਾਂ ਉਪਯੋਗ ਕਰਨ ਨਾਲ ਉਹ ਘੱਟ ਸਮੇਂ ਵਿੱਚ ਸਫਲਤਾ ਹਾਸਲ ਕਰ ਸਕਦਾ। ਹੁਣ ਇਹ ਰਹੱਸ ਤੇ ਨਿਯਮ ਕੌਣ ਜਾਣਦੇ ਆ? ਇਹ ਫਕੀਰ ਜਾਣਦੇ ਹੁੰਦੇ ਆ ਬਾਬਾ ਜੀ, ਜਿਨ੍ਹਾਂ ਨੇ ਉਹ ਰਾਹ ਅਪਣਾਏ ਹੁੰਦੇ ਆ। ਉਹ ਸਾਰਾ ਕੁਝ ਛੱਡ ਕੇ ਜਿਹੜੇ ਆਪਣੇ ਮੰਜ਼ਿਲ ਜਿਹੜੀ ਹੈ ਉਹਨਾਂ ਦੀ, ਉੱਤੇ ਜਿਹੜੇ ਇਕਾਗਰ ਹੁੰਦੇ ਆ, ਉਹ ਫਕੀਰ ਹੁੰਦੇ ਆ। ਹੁਣ ਉਹ ਐਸੇ ਕਿਸੇ ਸ਼ਖਸ ਦੀ ਤਲਾਸ਼ ਕਰਨ ਲੱਗਾ ਜੋ ਉਸ ਨੂੰ ਸਫਲਤਾ ਦੇ ਨਿਯਮਾਂ ਤੇ ਰਹੱਸਾਂ ਦੇ ਬਾਰੇ ਚ ਉਹਨੂੰ ਵਿਸਤਾਰ ਨਾਲ ਸਮਝਾ ਸਕੇ, ਆਸਾਨੀ ਨਾਲ ਸਮਝਾ ਸਕੇ। ਤਾਂ ਹੁਣ ਜਿਸ ਦੀ ਤਲਾਸ਼ ਕਰੀਏ ਉਹ ਮਿਲਦਾ ਜ਼ਰੂਰ ਹੈ, ਜ਼ਰਾ ਗੌਰ ਕਰਨਾ। ਹੁਣ ਇੱਕ ਦਿਨ ਕੀ ਹੋਇਆ ਕਿ ਉਸ ਦਾ ਇੱਕ ਮਿੱਤਰ ਉਸ ਨੂੰ ਮਿਲਣ ਆਇਆ ਸੀ ਤੇ ਉਸ ਦੇ ਕੋਲ ਇਸ ਵਿਅਕਤੀ ਨੂੰ ਇੱਕ ਐਸੇ ਮੁਰਸ਼ਿਦ ਦੇ ਬਾਰੇ ਪਤਾ ਚੱਲਿਆ, ਗੁਰੂ ਦੇ ਬਾਰੇ ਪਤਾ ਚੱਲਿਆ, ਜੋ ਆਪਣੀ ਬੁੱਧੀ ਤੇ ਗਿਆਨ ਦੇ ਲਈ ਦੂਰ ਦੂਰ ਤੱਕ ਪ੍ਰਸਿੱਧ ਸੀਗੇ।
ਜੋ ਵੀ ਲੋਕ ਉਹਨਾਂ ਕੋਲ ਆਉਂਦੇ, ਉਹ ਗੁਰੂ ਮੁਰਸ਼ਿਦ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਦੇ ਤੇ ਫਿਰ ਬੜੀ ਹੀ ਆਸਾਨੀ ਨਾਲ ਉਹਨਾਂ ਦਾ ਸਮਾਧਾਨ ਕੱਢ ਲੈਂਦੇ ਤੇ ਨਾਲ ਹੀ ਉਹ ਮੁਸ਼ਕਲ ਤੋਂ ਮੁਸ਼ਕਲ ਗੱਲ ਨੂੰ ਵੀ ਬੜੀ ਆਸਾਨੀ ਨਾਲ ਦੂਜੇ ਨੂੰ ਸਮਝਾ ਦਿੰਦੇ ਸੀ। ਹੁਣ ਜਦੋਂ ਉਸ ਨੂੰ ਪਤਾ ਲੱਗਿਆ ਉਹਨਾਂ ਸੰਤ ਮਹਾਤਮਾ ਦੇ ਬਾਰੇ 'ਚ, ਤਾਂ ਉਹ ਲੜਕਾ ਅਗਲੇ ਦਿਨ ਸਵੇਰੇ ਉਸੇ ਗੁਰੂ ਦੇ ਦਰ ਤੇ ਪਹੁੰਚਿਆ, ਉਸ ਮੁਰਸ਼ਿਦ ਦੇ ਦਰ ਤੇ ਪਹੁੰਚਿਆ। ਉਹ ਗੁਰੂ ਇੱਕ ਉੱਚ ਕੋਟੀ ਦੇ ਫਕੀਰ ਮੁਰਸ਼ਿਦ ਸੀ। ਉਸ ਲੜਕੇ ਨੇ ਉਹਨਾਂ ਨੂੰ ਜਾ ਕੇ ਸਲਾਮ ਪ੍ਰਣਾਮ ਕੀਤਾ ਤੇ ਉਹਨਾਂ ਦੇ ਸਾਹਮਣੇ ਬੈਠ ਗਿਆ। ਹੁਣ ਉਹ ਜਿਹੜੇ ਫਕੀਰ ਲੋਕ ਸੀ, ਉਹਨਾਂ ਨੇ ਉਸ ਨੂੰ ਪੁੱਛਿਆ, ਭਾਈ ਹਾਂ ਬਈ ਕਿੱਦਾਂ ਆਣਾ ਹੋਇਆ? ਪੁੱਛਦੇ ਆ ਨਾ ਫਕੀਰ ਲੋਕ। ਤਾਂ ਉਸ ਲੜਕੇ ਨੇ ਫਰਮਾਇਆ ਕਿ ਜੀ ਮੈਂ, ਐ ਮੁਨੀਵਰ, ਮੇਰਾ ਸੁਪਨੇ ਜਿਹੜੇ ਆ ਬੜੇ ਵੱਡੇ ਨੇ। ਮੈਂ ਆਪਣੀ ਇਸ ਜ਼ਿੰਦਗੀ ਵਿੱਚ ਬਹੁਤ ਕੁਝ ਬਣਨਾ ਚਾਹੁੰਦਾ ਹਾਂ ਤੇ ਬਹੁਤ ਕੁਝ ਹਾਸਲ ਕਰਨਾ ਚਾਹੁੰਦਾ ਹਾਂ, ਵੱਡੀ ਸਫਲਤਾ ਹਾਸਲ ਕਰਨਾ ਚਾਹੁੰਦਾ ਹਾਂ ਔਰ ਮੈਂ ਇਹ ਸਭ ਥੋੜ੍ਹੇ ਜਿਹੇ ਵਕਤ ਵਿੱਚ ਹੀ ਹਾਸਲ ਕਰਨਾ ਚਾਹੁੰਦਾ ਹਾਂ ਤੇ ਇਸ ਲਈ ਮੈਨੂੰ ਜਿੰਨੀ ਮਿਹਨਤ ਕਰਨੀ ਪਵੇਗੀ ਨਾ, ਮੈਂ ਕਰਨ ਲਈ ਤਿਆਰ ਹਾਂ। ਤੇ ਮੈਂ ਕਈ ਵਾਰ ਬਹੁਤ ਕੜੀ ਮਿਹਨਤ ਵੀ ਕੀਤੀ ਹੈ ਤਾਂ ਕਿ ਮੈਂ ਜਲਦੀ ਸਫਲਤਾ ਹਾਸਲ ਕਰ ਸਕਾਂ, ਪਰ ਮੈਨੂੰ ਮਨ ਚਾਹਿਆ ਰਿਜ਼ਲਟ ਨਹੀਂ ਮਿਲਿਆ। ਜ਼ਰਾ ਗੌਰ ਕਰਨਾ, ਕਿਉਂਕਿ ਬਾਬਾ ਜੀ ਇਹ ਵਕਤ ਹੈ ਨਾ ਜਿਹੜਾ, ਵਕਤ ਤੋਂ ਪਹਿਲਾਂ ਕਹਿੰਦੇ ਆ ਨਾ ਕਿ ਕੁਝ ਹਾਸਲ ਨਹੀਂ ਹੁੰਦਾ। ਇਸ ਲਈ ਉਹ ਬੜਾ ਕੋਸ਼ਿਸ਼ ਕਰ ਰਿਹਾ ਹੈ ਪਰ ਨਾਮ ਨਹੀਂ ਮਿਲ ਰਹੇ। ਤੇ ਕਹਿੰਦਾ ਕਿ ਮੈਨੂੰ ਹੁਣ ਲੱਗਦਾ ਹੈ ਕਿ ਮੈਨੂੰ ਸਫਲਤਾ ਦੇ ਉਹਨਾਂ ਮਹੱਤਵਪੂਰਨ ਤੇ ਜੋ ਵੀ ਰਹੱਸੇ ਨੇ ਉਹਨਾਂ ਨੂੰ ਜਾਣਨ ਦੀ ਲੋੜ ਹੈ, ਤਾਂ ਕਿ ਜਿਨ੍ਹਾਂ ਦੇ ਮੈਂ ਉਪਯੋਗ ਕਰਕੇ, ਇਸਤੇਮਾਲ ਕਰਕੇ ਜਲਦੀ ਤੋਂ ਜਲਦੀ ਸਫਲ ਹੋ ਸਕਾਂ। ਕੀ ਤੁਸੀਂ ਮਹਾਰਾਜ ਮੈਨੂੰ ਉਹਨਾਂ ਨਿਯਮਾਂ ਤੇ ਰਹੱਸਿਆਂ ਦੇ ਬਾਰੇ ਚ ਵਿਸਤਾਰ ਨਾਲ ਸਮਝਾਓਗੇ? ਤੇ ਮੈਂ ਇਹ ਵੀ ਵਾਅਦਾ ਕਰਦਾ ਕਿ ਮੈਂ ਉਹਨਾਂ ਨਿਯਮਾਂ ਦਾ ਜੋ ਤੁਸੀਂ ਮੈਨੂੰ ਦੱਸੋਗੇ ਮੈਂ ਜ਼ਰੂਰ ਪਾਲਣ ਕਰਾਂਗਾ। ਹੁਣ ਉਹਨਾਂ ਸੰਤਾਂ ਨੇ ਜਦੋਂ ਉਸ ਲੜਕੇ ਵੱਲ ਗੌਰ ਨਾਲ ਦੇਖਿਆ ਤਾਂ ਉਹਨਾਂ ਨੇ ਉਸ ਦੀ ਅੱਖ ਪੜ੍ਹੀ ਕਿ ਵਾਕਈ ਇਸ ਦੀ ਅੱਖ ਵਿੱਚ ਕੁਝ ਕਰ ਦਿਖਾਉਣ ਦੀ ਇੱਛਾ ਸ਼ਕਤੀ ਵੀ ਹੈ ਤੇ ਜਨੂੰਨ ਵੀ ਹੈ। ਔਰ ਉਹ ਲੜਕਾ ਸਫਲ ਹੋਣ ਲਈ ਕਿੰਨੀ ਵੀ ਮਿਹਨਤ ਤੇ ਵੱਡੇ ਤੋਂ ਵੱਡਾ ਤਿਆਗ ਕਰਨ ਲਈ ਤਿਆਰ ਸੀ। ਹੁਣ ਉਹਨਾਂ ਫਕੀਰਾਂ ਨੇ ਉਸ ਲੜਕੇ ਦੀਆਂ ਅੱਖਾਂ 'ਚ ਦੇਖਦੇ ਹੋਏ ਗੰਭੀਰ ਆਵਾਜ਼ ਵਿੱਚ ਕਿਹਾ ਕਿ ਅੱਜ ਅਸੀਂ ਫਿਰ ਤੈਨੂੰ ਐਸੇ 8 ਰਹੱਸੇ ਤੇ ਨਿਯਮ ਦੱਸਾਂਗੇ ਤੇ ਜਿਨ੍ਹਾਂ ਦੇ ਜੇਕਰ ਤੂੰ ਪੂਰੀ ਇਮਾਨਦਾਰੀ ਨਾਲ ਪਾਲਣ ਕਰੇਗਾ ਤਾਂ ਤੁਸੀਂ ਆਪਣੇ 10 ਸਾਲਾਂ ਦੇ ਲਕਸ਼ ਜਿਹੜੇ ਹੈ, ਮੰਜ਼ਿਲ ਨੂੰ ਜਿਨ੍ਹਾਂ ਨੂੰ ਪਾਉਣਾ ਚਾਹੁੰਦਾ ਹੈ, ਉਹ 10 ਸਾਲਾਂ ਦੇ ਜਿਹੜੇ ਲਕਸ਼ ਨੂੰ ਨਾ ਤੂੰ ਆਪਣੀ ਮੰਜ਼ਿਲ ਨੂੰ ਪਾਉਣਾ ਚਾਹੁੰਦਾ, 10 ਮਹੀਨੇ ਵਿੱਚ ਪੂਰਾ ਕਰ ਸਕਦਾ। ਬਸ ਸ਼ਰਤ ਇਹੀ ਹੈ ਕਿ ਇਹਨਾਂ ਨਿਯਮਾਂ ਤੇ ਪੂਰਨ ਵਿਸ਼ਵਾਸ ਰੱਖਣਾ ਤੇ ਪੂਰੀ ਇਮਾਨਦਾਰੀ ਨਾਲ ਇਹਨਾਂ ਦਾ ਪਾਲਣ ਕਰਨਾ ਹੈ।
ਹੁਣ ਪਹਿਲਾ ਨਿਯਮ ਉਹ ਫਕੀਰਾਂ ਨੇ ਫਰਮਾਇਆ ਕਿ ਸਭ ਤੋਂ ਪਹਿਲਾਂ ਤਾਂ ਆਪਣੇ ਦਿਮਾਗ ਨੂੰ ਇਸ ਸੰਭਾਵਨਾ ਦੇ ਲਈ ਖੋਲ੍ਹੋ ਕਿ ਹਾਂ, ਇਹ ਕੀਤਾ ਜਾ ਸਕਦਾ ਹੈ। ਕਿਉਂਕਿ ਜੇ ਦਿਮਾਗ ਹੀ ਨਹੀਂ ਮੰਨ ਰਿਹਾ ਕਿ ਮੈਂ 10 ਸਾਲਾਂ ਦਾ ਕੰਮ 10 ਮਹੀਨਿਆਂ 'ਚ ਕਰ ਸਕਦਾ ਹਾਂ, ਤਾਂ ਕਿੱਦਾਂ ਹੋ ਸਕਦਾ? ਇਸ ਕਰਕੇ ਸਭ ਤੋਂ ਪਹਿਲਾਂ ਕਹਿੰਦੇ ਆਪਣੇ ਦਿਮਾਗ ਦੀ ਜਿਹੜੀ ਸੰਭਾਵਨਾ ਹੈ ਨਾ, ਉਸ ਨੂੰ ਖੋਲ੍ਹੋ ਕਿ ਹਾਂ, ਇਹ ਕੀਤਾ ਜਾ ਸਕਦਾ ਹੈ। ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਦਿਮਾਗ ਨੂੰ ਸਮਝਾਓ ਕਿ ਹਾਂ, 1 ਸਾਲ ਦਾ ਕੰਮ 1 ਮਹੀਨੇ ਵਿੱਚ ਕੀਤਾ ਜਾ ਸਕਦਾ ਹੈ। ਤੇ ਇਸ ਗੱਲ ਨੂੰ ਆਪਣੇ ਦਿਮਾਗ ਨੂੰ ਵਿਸ਼ਵਾਸ ਦਿਵਾਓ, ਕਿਉਂਕਿ ਜਦੋਂ ਤੱਕ ਤੁਸੀਂ ਅੰਦਰ ਤੋਂ ਹੀ ਇਸ ਗੱਲ ਵਿੱਚ ਪੂਰਨ ਵਿਸ਼ਵਾਸ ਨਹੀਂ ਤੁਹਾਨੂੰ ਹੋਵੇਗਾ ਕਿ ਤੁਸੀਂ 10 ਸਾਲਾਂ ਦੇ ਲਕਸ਼ਿਆਂ ਨੂੰ ਜਾਂ ਮੰਜ਼ਿਲ ਨੂੰ ਜਿਹੜੀ ਉਹਨੂੰ ਪਾਉਣਾ ਚਾਹੁੰਦਾ ਉਹ 10 ਮਹੀਨੇ ਵਿੱਚ ਪ੍ਰਾਪਤ ਕਰ ਸਕਦਾ ਹੈ, ਉਹ ਪੂਰਾ ਕਰ ਸਕਦੇ, ਤਾਂ ਉਦੋਂ ਤੱਕ ਤੁਸੀਂ ਇਸ ਲਈ ਜ਼ਰੂਰੀ ਕਦਮ ਨਹੀਂ ਚੱਕ ਪਾਓਗੇ। ਫਕੀਰ ਬੋਲੇ ਕਿ ਇੱਕ ਗੱਲ ਯਾਦ ਰੱਖੋ, ਕੋਈ ਵੀ ਲਕਸ਼ ਬਾਹਰੀ ਦੁਨੀਆ ਵਿੱਚ ਪੂਰਾ ਹੋਣ ਤੋਂ ਪਹਿਲਾਂ ਸਾਡੇ ਦਿਮਾਗ ਵਿੱਚ ਪੂਰਾ ਹੁੰਦਾ ਹੈ। ਜਦੋਂ ਬੰਦਾ ਧਾਰ ਲਵੇ, ਦਿਮਾਗ 'ਚ ਗੱਲ ਆ ਗਈ ਵੀ ਆਹ ਚੀਜ਼ ਕਰਨੀ ਹੈ, ਤਾਂ ਬਾਹਰੀ ਦੁਨੀਆ ਵਿੱਚ ਉਦੋਂ ਹੀ ਉਹ ਪੂਰਾ ਹੋਏਗਾ ਨਾ ਜਦ ਤੱਕ ਅੰਦਰੋਂ ਤੁਸੀਂ ਸਵੀਕਾਰ ਕਰੋਗੇ ਕਿ ਹਾਂ, ਇਹ ਮੈਂ ਕਰਨਾ ਹੈ। ਇਸ ਲਈ ਇਸ ਸੰਭਾਵਨਾ ਨੂੰ ਸਵੀਕਾਰ ਕਰ ਲਓ। ਜਿਸ ਤਰ੍ਹਾਂ ਇੱਕ ਵਿਦਿਆਰਥੀ ਹੈ ਜਿਹੜਾ ਸਟੂਡੈਂਟ ਹੁੰਦਾ ਹੈ, ਜਿਸਨੇ ਸਾਰੇ ਸਾਲ ਕੋਈ ਖਾਸ ਪੜ੍ਹਾਈ ਨਹੀਂ ਕੀਤੀ ਹੁੰਦੀ, ਪਰ ਜਦੋਂ ਪ੍ਰੀਖਿਆ ਆਉਂਦੀ ਹੈ, ਐਗਜ਼ਾਮ ਆਉਂਦਾ, ਤਾਂ ਉਹ ਇੱਕ ਮਹੀਨੇ ਪਹਿਲਾਂ ਉਹ ਸਾਰਾ ਕੁਝ ਭੁੱਲ ਕੇ ਦੁਨੀਆਦਾਰੀ, ਰਿਸ਼ਤੇ ਨਾਤੇ ਸਭ ਇੱਕ ਪਾਸੇ ਕਰਕੇ ਆਪਣੇ ਆਪ ਨੂੰ ਪੜ੍ਹਾਈ ਵਿੱਚ ਝੋਂਕ ਦਿੰਦਾ, ਔਰ ਉਸ ਵਕਤ ਉਹ ਇੰਨੀ ਜ਼ਿਆਦਾ, ਇੰਨੀ ਜ਼ਬਰਦਸਤ ਮਿਹਨਤ ਕਰਦਾ ਹੈ ਕਿ ਉਹਦਾ ਰਿਜ਼ਲਟ ਜਿਹੜਾ ਹੁੰਦਾ ਹੈ, ਪਰਿਣਾਮ ਜਿਹੜਾ ਹੁੰਦਾ ਹੈ, ਉਹ ਸਭ ਨੂੰ ਹੈਰਾਨ ਕਰ ਦਿੰਦਾ ਬਾਬਾ ਜੀ। ਸੋ ਜ਼ਰਾ ਗੌਰ ਕਰੋ ਕਿ ਜਦੋਂ ਉਹ ਵਿਦਿਆਰਥੀ 1 ਸਾਲ ਦੀ ਪੜ੍ਹਾਈ ਨੂੰ ਆਪਣੀ ਨੂੰ ਪੂਰੀ ਜ਼ਬਰਦਸਤ ਮਿਹਨਤ ਤੇ ਇਕਾਗਰਤਾ ਦੇ ਨਾਲ ਇੱਕ ਮਹੀਨੇ ਵਿੱਚ ਪੂਰਾ ਕਰ ਸਕਦਾ ਹੈ, ਤਾਂ ਫਿਰ ਤੁਸੀਂ ਆਪਣਾ ਲਕਸ਼, ਆਪਣੀ ਮੰਜ਼ਿਲ ਨੂੰ ਪੂਰਾ ਕਿਉਂ ਨਹੀਂ ਕਰ ਸਕਦੇ? ਆਪਣੇ ਟੀਚੇ ਨੂੰ ਪੂਰਾ ਕਿਉਂ ਨਹੀਂ ਕਰ ਸਕਦੇ? ਇਸ ਗੱਲ ਨੂੰ ਯਾਦ ਰੱਖੋ ਕਿ ਸਫਲਤਾ ਦੇ ਨਿਯਮ ਹੈ ਜੋ, ਉਹ ਸਾਰਿਆਂ ਦੇ ਲਈ ਇੱਕ ਬਰਾਬਰ ਹੀ ਕੰਮ ਕਰਦੇ ਨੇ, ਭਾਵੇਂ ਉਹ ਗਰੀਬ ਹੋਵੇ, ਭਾਵੇਂ ਅਮੀਰ ਹੋਵੇ। ਦੂਜਾ ਨਿਯਮ ਦੱਸਦੇ ਹੋਏ ਉਹ ਫਕੀਰ ਬੋਲੇ ਕਿ 6 ਮਹੀਨੇ ਲਈ ਦੁਨੀਆ ਤੋਂ ਗਾਇਬ ਹੀ ਹੋ ਜਾਓ। ਆਉਣ ਵਾਲੇ 6 ਮਹੀਨੇ ਲਈ ਭੁੱਲ ਜਾਓ ਕਿ ਤੁਹਾਡਾ ਕੋਈ ਹੈ। ਭੁੱਲ ਜਾਓ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਪੜੋਸੀਆਂ ਨੂੰ। ਯਾਦ ਰੱਖਣਾ ਕਿ ਕੋਈ ਤੁਹਾਨੂੰ ਛੱਡ ਕੇ ਨਹੀਂ ਜਾ ਸਕਦਾ। ਜਿਹੜਾ ਤੁਹਾਡਾ ਹੈ ਉਹ ਕਿਤੇ ਨਹੀਂ ਛੱਡ ਕੇ ਜਾਣ ਲੱਗਿਆ। ਬਸ 6 ਮਹੀਨੇ ਲਈ ਆਪਣੇ ਸਾਰੇ ਦਰਵਾਜ਼ੇ ਬੰਦ ਕਰ ਲਓ ਤੇ ਦੂਰ ਹੋ ਜਾਓ ਉਹਨਾਂ ਤੋਂ ਜੋ ਤੁਹਾਨੂੰ ਤੁਹਾਡੇ ਲਕਸ਼ ਤੋਂ ਜਾਂ ਮੰਜ਼ਿਲ ਤੋਂ ਭਟਕਾ ਦਿੰਦੇ ਨੇ। ਕਹਿਣ ਦਾ ਭਾਵ ਕਿ 6 ਮਹੀਨੇ ਖੁਦ ਤੇ ਕੰਮ ਕਰੋ। ਇਹ ਜਾਣੋ ਕਿ ਤੁਹਾਡੇ ਅੰਦਰ ਕੀ ਮਾੜਾ ਹੈ ਤੇ ਕੀ ਚੰਗਾ ਹੈ। ਖੁਦ ਨੂੰ ਦੁਨੀਆ ਤੋਂ ਗਾਇਬ ਕਰ ਲਓ, ਆਪਣੇ ਆਪ ਤੇ ਕੰਮ ਕਰੋ। ਤੁਹਾਨੂੰ ਆਪਣੇ 6 ਮਹੀਨੇ ਦੇ ਲਈ ਆਪਣੇ ਮਨ, ਸਰੀਰ, ਮੰਜ਼ਿਲ ਤੇ ਉਦੇਸ਼ ਦੇ ਨਾਲ ਖੁਦ ਨੂੰ ਬੰਦ ਕਰ ਲਓ। ਉਹ ਫਕੀਰ ਬੋਲੇ ਕਿ ਪੁੱਤਰ ਜੀ, 6 ਮਹੀਨੇ ਕੋਈ ਜ਼ਿਆਦਾ ਵਕਤ ਨਹੀਂ ਹੁੰਦਾ। ਇਹ ਸੁਣਨ ਵਿੱਚ ਜ਼ਿਆਦਾ ਲੱਗ ਸਕਦਾ ਹੈ, ਪਰ ਤੁਸੀਂ ਇਹ ਵੀ ਦੇਖੋ ਕਿ ਇਹ ਤਿਆਗ 6 ਮਹੀਨੇ ਦਾ ਤੁਸੀਂ ਕਰ ਕਿਸ ਲਈ ਰਹੇ ਹੋ? ਪਹਿਲਾਂ ਇਹ ਆਪਣੇ ਅੰਦਰ ਸਮਾ ਲੈਣਾ ਇਸ ਗੱਲ ਨੂੰ ਕਿ ਇਹ 6 ਮਹੀਨੇ ਦਾ ਤਿਆਗ ਜਿਹੜਾ ਹੈ, ਇਹ ਕਿਉਂ ਕਰ ਰਹੇ ਆ? ਜਿੱਦਾਂ ਕਈ ਫਕੀਰ ਲੋਕ ਜਿੱਦਾਂ ਭੋਰਾ ਕੱਟਦੇ ਆ, ਉਹ 41 ਦਿਨਾਂ ਦਾ ਕੱਟਦੇ ਆ, ਕਈ ਜ਼ਿਆਦਾ ਕੱਟਦੇ ਆ। ਉਹਨਾਂ ਦਾ ਕੋਈ ਲਕਸ਼ ਹੁੰਦਾ ਹੈ, ਮੰਜ਼ਿਲ ਹੁੰਦੀ ਹੈ, ਤਾਂ ਹੀ ਉਹ ਕੱਟਦੇ ਆ। ਭੋਰਾ ਜਿਹੜਾ ਉਹ ਨੂਰੀ ਹੁੰਦਾ ਹੈ, ਚੀਲਾ ਵੀ ਨੂਰੀ ਹੁੰਦਾ ਹੈ। ਸੋ ਇਸ ਲਈ ਉਹ ਕਹਿੰਦੇ ਕਿ 6 ਮਹੀਨੇ ਦਾ ਤੁਸੀਂ ਇਹ ਹਿਸਾਬ ਲਾ ਲਓ ਤਿਆਗ ਕਰਕੇ ਵੀ ਤੁਸੀਂ ਕਰ ਕਿਸ ਲਈ ਰਹੇ ਹੋ। ਸੋ ਆਪਣੇ ਮਿੱਤਰਾਂ ਲਈ, ਆਪਣੇ ਪੜੋਸੀਆਂ ਲਈ ਨਹੀਂ ਕਰ ਰਹੇ ਤੁਸੀਂ ਕੁਝ ਵੀ, ਇਹ ਤਿਆਗ ਆਪਣੇ ਲਈ ਹੀ ਕਰ ਰਹੇ ਹੋ। ਜੇਕਰ ਇਹਨਾਂ 6 ਮਹੀਨਿਆਂ ਵਿੱਚ ਤੁਹਾਡੇ ਤੇ ਤੁਹਾਡੀ ਮੰਜ਼ਿਲ ਦੇ ਵਿੱਚ ਜੇ ਕੋਈ ਆ ਰਿਹਾ ਹੋਵੇ, ਭਾਵੇਂ ਉਹ ਕੋਈ ਵੀ ਹੋਵੇ, ਭਾਵੇਂ ਉਹ ਕਿੰਨਾ ਹੀ ਅਮੀਰ ਹੈ, ਕਿੰਨਾ ਹੀ ਪ੍ਰਭਾਵਸ਼ਾਲੀ ਹੈ, ਕਿੰਨੇ ਕੁ ਤੁਸੀਂ ਉਹਦੇ ਪ੍ਰਭਾਵ ਦੇ ਵਿੱਚ ਹੋ, ਜੇਕਰ ਉਹ ਫਾਲਤੂ ਦੀਆਂ ਗੱਲਾਂ ਕਰ ਰਹੇ ਹੈ ਤਾਂ ਉਹਨਾਂ ਕੋਲ ਰੁਕਣ ਦੀ ਲੋੜ ਨਹੀਂ ਹੈ, ਉਹਨਾਂ ਕੋਲੋਂ ਦੂਰੀਆਂ ਬਣਾ ਲਓ ਬਾਬਾ ਜੀ। ਕੋਈ ਲੜੀ ਜਾਂਦਾ ਹੈ, ਲੜਨ ਦਿਓ, ਕੋਈ ਕੁਛ ਕਰੀ ਜਾਂਦਾ ਹੈ, ਕਰਨ ਦਿਓ। ਬਸ ਆਪਣਾ ਫੋਕਸ ਆਪਣੀ ਮੰਜ਼ਿਲ ਤੇ ਰੱਖਣਾ ਹੈ। ਜੇ ਤੁਹਾਡੇ ਮਿੱਤਰ ਤੇ ਤੁਹਾਡੇ ਰਿਸ਼ਤੇਦਾਰ ਆਪਣੇ ਮਤਲਬ ਲਈ ਤੁਹਾਨੂੰ ਘੁੰਮਣ ਲਈ ਬੁਲਾ ਰਹੇ ਨੇ ਜਾਂ ਨਿੱਜੀ ਕੰਮਾਂ ਲਈ ਬੁਲਾ ਰਹੇ ਨੇ, ਤਾਂ ਉਹਨਾਂ ਨੂੰ ਮਨ੍ਹਾ ਕਰ ਦਿਓ, ਕਿਉਂਕਿ ਇਹ ਵੀ ਯਾਦ ਰੱਖੋ ਕਿ ਤੁਹਾਡੇ ਜਾਣ ਨਾਲ ਜਾਂ ਨਾ ਜਾਣ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਗੱਲ ਯਾਦ ਰੱਖਣਾ, ਕਿਉਂਕਿ ਜੋ ਦੁਨੀਆ ਤੋਂ ਚਲਾ ਜਾਂਦਾ ਹੈ, ਉਹਦੇ ਜਾਣ ਤੋਂ ਬਾਅਦ ਵੀ ਦੁਨੀਆ ਚੱਲਦੀ ਰਹਿੰਦੀ ਹੈ। ਪਰ ਤੁਸੀਂ ਆਪਣੀ ਜ਼ਿੰਦਗੀ 'ਚ ਜੇ ਉੱਧਰ ਤੁਰੇ ਤਾਂ ਇੱਕ ਕਦਮ ਪਿੱਛੇ ਜ਼ਰੂਰ ਹੋ ਜਾਓਗੇ। ਸੋ ਬੇਮਤਲਬ ਦੀਆਂ ਗੱਲਾਂ ਕਰਨ ਵਾਲੇ ਦੋਸਤਾਂ ਤੋਂ, ਲੋਕਾਂ ਤੋਂ ਦੂਰ ਹੋ ਜਾਓ ਜੋ ਸਮੇਂ ਨੂੰ ਬਰਬਾਦ ਕਰਦੇ ਨੇ। ਇਹੋ ਜਿਹੇ ਲੋਕਾਂ ਨਾਲ ਮਿਲਣਾ ਬੰਦ ਕਰੋ। ਜੇਕਰ ਤੁਹਾਡੇ ਰਿਸ਼ਤੇ ਵੀ ਤੁਹਾਡੀ ਮੰਜ਼ਿਲ ਦੇ ਵਿੱਚ ਆਉਂਦੇ ਨੇ ਤਾਂ ਹੋਣ ਦਿਓ, ਥੋੜ੍ਹੇ ਖਰਾਬ ਹੁੰਦੇ ਨੇ ਤਾਂ ਹੋਣ ਦਿਓ, ਥੋੜ੍ਹੇ ਬਹੁਤੇ ਖਰਾਬ ਜੇਕਰ ਹੁੰਦੇ ਨੇ ਹੋਣ ਦਿਓ, ਪਰ ਤੁਸੀਂ ਆਪਣੀ ਊਰਜਾ ਜਿਹੜੀ ਹੈ ਅੰਦਰ, ਉਸ ਨੂੰ ਨੀਂਦ ਤੇ ਦੂਜੇ ਲੋਕਾਂ ਤੇ ਬਰਬਾਦ ਕਰਨਾ ਬੰਦ ਕਰ ਦਿਓ ਤੇ ਬਸ ਆਪਣੇ ਤੇ ਆਪਣੇ ਮੰਜ਼ਿਲ ਦੇ ਬਾਰੇ, ਉਸ ਨੂੰ ਪਾਉਣਾ ਕਿਸ ਤਰ੍ਹਾਂ ਹੈ, ਉਸ ਦੇ ਬਾਰੇ ਤੇ ਆਪਣੇ ਪਰਿਵਾਰ ਦੇ ਬਾਰੇ ਵਿੱਚ ਸੋਚੋ ਬਸ। ਔਰ ਜੋ ਵੀ ਚੀਜ਼ ਤੁਹਾਨੂੰ ਇਹਨਾਂ ਤੋਂ ਦੂਰ ਲੈ ਕੇ ਜਾ ਰਹੀ ਹੈ, ਉਹਨਾਂ ਵਿਚਾਰਾਂ ਨੂੰ ਆਪਣੇ ਦਿਮਾਗ ਵਿੱਚੋਂ ਕੱਢ ਕੇ ਉਹਨਾਂ ਨੂੰ ਸਾੜ ਦਿਓ ਬਾਬਾ ਜੀ। ਇਹ ਉਹਨਾਂ ਫਕੀਰਾਂ ਨੇ ਫਰਮਾਇਆ। ਤੀਜਾ ਰਹੱਸ ਕਹਿ ਲਓ ਜਾਂ ਨਿਯਮ ਕਹਿ ਲਓ, ਉਹ ਫਕੀਰ ਬੋਲਣ ਲੱਗੇ, ਇਹ ਹੈ ਕਿ ਆਪਣੇ ਲਈ ਇੱਕ ਸਹੀ ਗੁਰੂ ਦੀ ਤਲਾਸ਼ ਕਰੋ, ਕਿ ਜੋ ਵੀ ਤੁਸੀਂ ਚਾਹੁੰਦੇ ਹੋ ਉਸ ਲਈ ਗੁਰੂ ਲੱਭੋ। ਜਿਸ ਮੰਜ਼ਿਲ ਨੂੰ ਪਾਉਣਾ ਹੈ ਉਸ ਲਈ ਗੁਰੂ ਲੱਭਣਾ ਪੈਣਾ ਹੈ। ਜੇਕਰ ਤੁਸੀਂ ਜਲਦੀ ਸਫਲ ਹੋਣਾ ਹੈ, ਜੇ ਸਭ ਤੋਂ ਉੱਪਰ ਪਹੁੰਚਣਾ ਹੈ, ਤੇ ਤੁਹਾਨੂੰ ਆਪਣਾ ਸਮੇਂ ਉਸ ਕੰਮ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਉਸ ਕੰਮ ਦਾ ਸਧਾਰਨ ਗਿਆਨ ਰੱਖਣ ਵਾਲੇ ਲੋਕਾਂ ਨਾਲ ਬਰਬਾਦ ਨਹੀਂ ਆਪਣਾ ਸਮੇਂ ਕਰਨਾ, ਬਲਕਿ ਤੁਹਾਨੂੰ ਤਾਂ ਸਿੱਧਾ ਉਸ ਇਨਸਾਨ ਕੋਲ ਜਾਣਾ ਚਾਹੀਦਾ ਹੈ ਜੋ ਪਹਿਲਾਂ ਤੋਂ ਹੀ ਉਸ ਕੰਮ ਵਿੱਚ ਪਰਫੈਕਟ ਹੈ, ਨਿਪੁੰਨ ਹੈ। ਪਹਿਲੇ ਨੰਬਰ ਤੇ ਹੈ ਜੋ ਤੁਸੀਂ ਕਰਨਾ ਚਾਹੁੰਦੇ ਹੋ ਨਾ, ਪਹਿਲੇ ਨੰਬਰ ਤੇ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਕਿਉਂਕਿ ਉਹੀ ਇਨਸਾਨ ਤੁਹਾਨੂੰ ਚੰਗੇ ਤਰੀਕੇ ਨਾਲ ਦੱਸ ਸਕਦਾ ਹੈ ਕਿ ਪਹਿਲੇ ਨੰਬਰ ਤੇ ਕਿਸ ਤਰ੍ਹਾਂ ਪਹੁੰਚਿਆ ਜਾਂਦਾ ਹੈ।
ਇਸ ਕੰਮ ਵਿੱਚ ਕਿੱਦਾਂ ਪਰਫੈਕਟ ਹੋਇਆ ਜਾਂਦਾ ਹੈ, ਕਿਉਂਕਿ ਉਹ ਪਹਿਲਾਂ ਪਹੁੰਚਿਆ ਹੋਇਆ ਹੈ। ਕਿਉਂਕਿ ਉਸ ਵਕਤ ਉਸ ਜਿਹੜਾ ਵਿਅਕਤੀ ਹੈ, ਉਸ ਨੇ ਪਹਿਲਾਂ ਹੀ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰੱਖਿਆ ਹੋਵੇਗਾ ਜਿਨ੍ਹਾਂ ਦਾ ਤੁਸੀਂ ਹਜੇ ਸਾਹਮਣਾ ਕਰਨਾ ਹੈ। ਇਸ ਲਈ ਉਹ ਵਿਅਕਤੀ ਆਪਣੇ ਅਨੁਭਵ ਨਾਲ, ਆਪਣੇ ਐਕਸਪੀਰੀਅੰਸ ਨਾਲ ਤੁਹਾਨੂੰ ਉਹ ਗੱਲਾਂ ਦੱਸ ਸਕਦਾ ਹੈ, ਉਹ ਸਿਖਾ ਸਕਦਾ ਹੈ, ਜਿਸ ਨੂੰ ਆਪਣੇ ਆਪ ਸਿੱਖਣ ਵਿੱਚ ਤੁਹਾਨੂੰ ਆਪਣਾ ਬਹੁਤ ਸਾਰਾ ਸਮੇਂ ਜਿਹੜਾ ਹੈ ਉਹ ਖਰਚ ਕਰਨਾ ਪਵੇਗਾ। ਤਾਂ ਫਿਰ 10 ਸਾਲਾਂ ਦੇ ਲਕਸ਼ ਨੂੰ 10 ਮਹੀਨੇ 'ਚ ਪੂਰਾ ਕਰਨ ਦੇ ਲਈ ਸੋ ਤੁਹਾਨੂੰ ਆਪਣੇ ਕੰਮ ਦੇ ਹੀ ਸਭ ਤੋਂ ਸਫਲ ਗੁਰੂ ਕੋਲ ਮਾਰਗਦਰਸ਼ਕ ਬਣਾਉਣਾ ਪਵੇਗਾ ਬਾਬਾ ਜੀ, ਤਾਂ ਕਿ ਉਹ ਰਾਹ ਦੱਸ ਸਕਣ ਕਿ ਇਹ ਰਾਹ ਹੈ ਇੱਧਰ ਜਾਣ ਵਾਲਾ। ਇੱਕ ਗੱਲ ਯਾਦ ਰੱਖੋ ਕਿ ਭਾਵੇਂ ਪੈਸਾ ਹੋਵੇ ਜਾਂ ਸਫਲਤਾ, ਦੋਨਾਂ ਨੂੰ 10 ਗੁਣਾ ਤੇਜ਼ੀ ਨਾਲ ਹਾਸਲ ਕੀਤਾ ਜਾ ਸਕਦਾ ਹੈ। ਇਹ ਉਹ ਫਕੀਰ ਫਰਮਾਉਂਦੇ। ਬਸ ਇਸ ਦੇ ਲਈ ਸਹੀ ਗਾਈਡੈਂਸ, ਤੁਹਾਨੂੰ ਰਾਹ ਦੱਸਣ ਵਾਲਾ ਕਿ ਆਹ ਰਾਹ ਸਹੀ ਹੈ ਕਿ ਗਲਤ ਹੈ, ਉਹ ਹੋਣਾ ਚਾਹੀਦਾ ਹੈ। ਫੋਕਸ ਹੋਣਾ ਚਾਹੀਦਾ ਹੈ, ਇਕਾਗਰ ਹੋਣਾ ਚਾਹੀਦਾ ਹੈ, ਮਿਹਨਤ ਦੀ ਜ਼ਰੂਰਤ ਹੁੰਦੀ ਹੈ, ਤਪੱਸਿਆ ਦੀ ਜ਼ਰੂਰਤ ਹੁੰਦੀ ਹੈ। ਚੌਥਾ ਨਿਯਮ ਤੇ ਰਹੱਸ ਜੋ ਉਹਨਾਂ ਫਰਮਾਇਆ, ਉਹ ਇਹ ਹੈ ਕਿ ਇੱਕ ਸਪਸ਼ਟ ਤੇ ਨਿਸ਼ਚਿਤ ਲਕਸ਼, ਟੀਚਾ ਜਿਹੜਾ ਹੈ, ਉਸ ਨੂੰ ਤੈਅ ਕਰੋ। ਆਪਣੀ ਮੰਜ਼ਿਲ ਬਾਰੇ ਜਾਣੋ ਕਿ ਹਾਂ, ਮੈਂ ਆਹ ਕੰਮ ਕਰਨਾ ਹੈ ਤੇ ਇੱਥੇ ਪਹੁੰਚਣਾ ਹੈ ਤੇ ਇੰਨੇ ਸਮੇਂ ਦੇ ਵਿੱਚ ਕਰਨਾ ਹੈ। ਔਰ ਤੁਹਾਡਾ ਲਕਸ਼ ਜੋ ਵੀ ਹੈ, ਉਹ ਤੁਹਾਡੇ ਕੋਲ ਲਿਖਿਆ ਹੋਣਾ ਚਾਹੀਦਾ ਹੈ। ਤੁਸੀਂ ਭਾਵੇਂ ਕਿੰਨੇ ਵੀ ਹੁਸ਼ਿਆਰ ਹੋਵੋ, ਭਾਵੇਂ ਕਿੰਨੇ ਵੀ ਬੁੱਧੀਮਾਨ ਹੋਵੋ, ਕਿੰਨੇ ਵੀ ਤੇਜ਼ ਤੁਹਾਡਾ ਦਿਮਾਗ ਹੋਵੇ, ਪਰ ਜੇਕਰ ਤੁਸੀਂ ਇੱਕ ਲਕਸ਼ ਜਿਹੜਾ ਹੈ, ਤੁਹਾਡੀ ਮੰਜ਼ਿਲ ਜਿਹੜੀ ਹੈ ਤੁਹਾਨੂੰ ਸਪਸ਼ਟ ਨਹੀਂ ਹੈ, ਤੇ ਤੁਸੀਂ ਆਪਣੀ ਮੰਜ਼ਿਲ ਪਾਉਣ ਲਈ ਰੋਜ਼ ਮਿਹਨਤ ਨਹੀਂ ਕਰ ਰਹੇ ਹੋ, ਤਾਂ ਫਿਰ ਇੱਕ ਗੱਲ ਯਾਦ ਰੱਖੋ ਕਿ ਵੱਡੀ ਸਫਲਤਾ ਤੁਹਾਨੂੰ ਕਦੇ ਨਹੀਂ ਮਿਲ ਸਕਦੀ। ਤੇ ਵੱਡੀ ਸਫਲਤਾ ਜੇਕਰ ਚਾਹੀਦੀ ਹੈ ਬਾਬਾ ਜੀ, ਤਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਹਾਂ, ਮੈਨੂੰ ਇਹ ਚਾਹੀਦਾ ਹੈ। ਔਰ ਬੰਦੇ ਦਾ ਮਸਤਿਸ਼ਕ ਜਿਹੜਾ ਹੈ, ਮਸਤਿਸ਼ਕ ਦਾ ਇੱਕ ਸੁਭਾਅ ਹੈ, ਇਹ ਵੀ ਹੈ ਕਿ ਜੇਕਰ ਤੁਹਾਡਾ ਲਕਸ਼ ਆਸਾਨ ਹੋਵੇਗਾ ਤਾਂ ਤੁਸੀਂ ਉਸ ਨੂੰ ਹਲਕੇ ਵਿੱਚ ਲਓਗੇ, ਤੇ ਜੇਕਰ ਤੁਹਾਡਾ ਲਕਸ਼ ਮੁਸ਼ਕਲ ਹੋਵੇਗਾ ਤਾਂ ਤੁਸੀਂ ਉਹਨੂੰ ਅਸਫਲ ਹੋਣ ਦੇ ਡਰ ਨਾਲ ਛੱਡ ਦਿਓਗੇ। ਇਹ ਬੰਦੇ ਦੇ ਦਿਮਾਗ ਦੀ ਇੱਕ ਆਦਤ ਹੈ, ਬੰਦੇ ਦੇ ਮਨ ਦੀ ਇੱਕ ਆਦਤ ਹੈ ਕਿ ਇਹ ਔਖਾ ਯਾਰ, ਛੱਡ ਦਿਓ, ਜਾਂ ਇਹ ਸੌਖਾ ਹੈ, ਬਾਅਦ ਚ ਕਰ ਲਾਂਗੇ। ਇਸ ਲਈ ਲਕਸ਼, ਮੰਜ਼ਿਲ ਵੀ ਐਸੀਆਂ ਹੋਣੀਆਂ ਚਾਹੀਦੀਆਂ ਨੇ ਜੋ ਮੁਸ਼ਕਲ ਵੀ ਨੇ, ਪਰ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਤੁਹਾਡੀ ਜ਼ਿੰਦਗੀ ਦਾ ਟੀਚਾ, ਕਹਿਣ ਦਾ ਭਾਵ ਕਿ ਪ੍ਰਾਥਮਿਕਤਾ ਤਿੰਨ ਤੋਂ ਜ਼ਿਆਦਾ ਨਹੀਂ ਹੋਣੀਆਂ ਚਾਹੀਦੀਆਂ। ਵੀ ਜਿੱਦਾਂ ਬੰਦਾ ਕਹੇ, ਯਾਰ, ਮੈਂ ਇਹ ਤਿੰਨ ਚੀਜ਼ਾਂ ਨੂੰ ਪਾ ਸਕਦਾ ਹਾਂ, ਕਿ ਮੇਰੇ ਅੰਦਰ ਇਹ ਤਿੰਨ ਚੀਜ਼ਾਂ ਦੀ ਪ੍ਰਾਥਮਿਕਤਾ ਹੈ ਜਿਨ੍ਹਾਂ ਨੂੰ ਮੈਂ ਪਾ ਸਕਦਾ ਹਾਂ। ਉਹ ਉਹਨਾਂ ਫਰਮਾਇਆ ਕਿ ਤਿੰਨ ਤੋਂ ਜ਼ਿਆਦਾ ਨਹੀਂ ਹੋਣੀਆਂ ਚਾਹੀਦੀਆਂ। ਔਰ ਜੇ ਤੁਹਾਨੂੰ ਲੱਗਦਾ ਹੈ ਕਿ ਸਾਰੀਆਂ ਜਿਹੜੀਆਂ ਹੈ ਚੀਜ਼ਾਂ ਜਿਨ੍ਹਾਂ ਨੂੰ ਮੈਂ ਪਾਉਣਾ ਚਾਹੁੰਦਾ ਉਹ ਬਰਾਬਰ ਨੇ, ਉਹ ਜ਼ਰੂਰੀ ਨੇ, ਕੰਮ ਕਰਨੇ ਜ਼ਰੂਰੀ ਹੈ, ਤਾਂ ਫਿਰ ਯਾਦ ਰੱਖੋ ਕਿ ਉਹਨਾਂ ਵਿੱਚੋਂ ਇੱਕ ਵੀ ਇੰਨਾ ਜ਼ਰੂਰੀ ਨਹੀਂ ਹੈ ਜੋ ਅਸਲ ਵਿੱਚ ਸੱਚ ਵਿੱਚ ਜ਼ਰੂਰੀ ਹੈ। ਤਿੰਨ ਤੋਂ ਜ਼ਿਆਦਾ ਚੁਣਾਵ ਦਾ ਮਤਲਬ ਹੈ ਕਿ ਇੱਕ ਵੀ ਢੰਗ ਦਾ ਚੁਣਾਵ ਨਹੀਂ ਹੈ। ਪ੍ਰਾਥਮਿਕਤਾ ਕਿਹਾ ਜਾਂਦਾ ਉਦੇਸ਼ ਨੂੰ ਕਿ ਮੇਰਾ ਉਦੇਸ਼ ਕੀ ਹੈ ਇਹਦੇ ਪਿੱਛੇ ਕੰਮ ਕਰਨ। ਔਰ ਜੇਕਰ ਕਿਸੇ ਸ਼ਖਸ ਦਾ ਕੋਈ ਉਦੇਸ਼ ਨਹੀਂ ਹੈ, ਤਾਂ ਮਤਲਬ ਇਹ ਹੈ ਕਿ ਉਹ ਭਟਕਦਾ ਹੋਇਆ ਦੁਖੀ ਤੇ ਅਸਤ-ਵਿਅਸਤ ਜੀਵਨ। ਤੇ ਉਦੇਸ਼ ਦਾ ਮਤਲਬ ਹੈ ਕਿ ਸਾਨੂੰ ਚਾਹੀਦਾ ਕੀ ਹੈ, ਇਸ ਗੱਲ ਨੂੰ ਯਾਦ ਰੱਖਣਾ ਕਿ ਜੇ ਉਹ ਕਿਸੇ ਨੂੰ ਨਹੀਂ ਪਤਾ ਨਾ ਕਿ ਮੈਨੂੰ ਆਹ ਚੀਜ਼ ਚਾਹੀਦੀ ਜਾਂ ਮੇਰਾ ਆਹ ਉਦੇਸ਼ ਹੈ, ਤਾਂ ਉਹਦਾ ਜੀਵਨ ਜਿਹੜਾ ਹੋਏਗਾ ਉਹ ਅਸਤ-ਵਿਅਸਤ ਹੋਏਗਾ ਤੇ ਭਟਕਦਾ ਹੋਵੇਗਾ। ਫਿਰ ਉਹਨਾਂ ਫ਼ਕੀਰਾਂ ਨੇ ਫਰਮਾਇਆ ਕਿ ਇੱਕ ਗੱਲ ਯਾਦ ਰੱਖੋ ਕਿ ਜਿਸ ਇਨਸਾਨ ਦੇ ਕੋਲ ਕੋਈ ਉਦੇਸ਼ ਹੀ ਨਹੀਂ ਹੈ, ਤਾਂ ਉਹ ਹਮੇਸ਼ਾ ਭਟਕਦਾ ਹੀ ਰਹੇਗਾ। ਤੇ ਜ਼ਿਆਦਾਤਰ ਲੋਕਾਂ ਦੀ ਜ਼ਿੰਦਗੀ ਦੇ ਨਿਯਮ ਇਹੀ ਹੈ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਜ਼ਿੰਦਗੀ 'ਚ ਚਾਹੀਦਾ ਕੀ ਹੈ। ਜਿਵੇਂ ਬਾਬੇ ਫਰਮਾਉਂਦੇ ਸੀ, ਕਹਿੰਦੇ ਪਤਾ ਨਹੀਂ ਕੀ ਕੀ ਮੰਗੀ ਜਾਂਦੇ ਨੇ, ਜੋ ਚਾਹੀਦਾ ਉਹ ਮੰਗਦੇ ਨਹੀਂ। ਸੋ ਜਦ ਤੱਕ ਸਾਨੂੰ ਪਤਾ ਹੀ ਨਹੀਂ ਹੋਏਗਾ ਕਿ ਸਾਨੂੰ ਚਾਹੀਦਾ ਕੀ ਹੈ, ਤਾਂ ਫਿਰ ਉਸ 'ਚ ਕੰਮ ਕਿੱਦਾਂ ਕਰਾਂਗੇ? ਉਹ ਬਸ ਲੱਗੇ ਹੋਏ ਨੇ ਕੁਝ ਵੀ ਕਰਨ ਲਈ। ਇਸ ਲਈ ਜੇਕਰ 10 ਸਾਲਾਂ ਦਾ ਲਕਸ਼ ਜੇਕਰ 10 ਮਹੀਨੇ ਵਿੱਚ ਹਾਸਲ ਕਰਨਾ ਹੈ, ਤਾਂ ਫਿਰ ਤੁਹਾਡਾ ਲਕਸ਼ ਜਿਹੜਾ ਹੈ ਤੁਹਾਡੇ ਦਿਮਾਗ 'ਚ ਸਪਸ਼ਟ ਹੋਣਾ ਚਾਹੀਦਾ ਹੈ। ਪੰਜਵਾਂ ਨਿਯਮ ਤੇ ਰਹੱਸ ਇਹ ਹੈ ਕਿ ਆਪਣੇ ਲਕਸ਼ ਨੂੰ ਪਾਉਣ ਲਈ ਇੱਕ ਯੋਜਨਾ ਬਣਾਓ, ਇੱਕ ਤਰੀਕਾ ਬਣਾਓ ਕਿ ਹਾਂ, ਮੈਂ ਇਸ ਤਰੀਕੇ ਨਾਲ ਚੱਲਣਾ। ਇਹ ਦੇਖੋ ਕਿ ਤੁਹਾਡੇ ਲਕਸ਼ ਨੂੰ ਹਾਸਲ ਕਰਨ ਲਈ ਤਿੰਨ ਸਭ ਤੋਂ ਜ਼ਰੂਰੀ ਕੰਮ ਕੀ ਹੈ। ਪਹਿਲਾਂ ਉਹਨਾਂ ਦਾ ਪਤਾ ਕਰੋ ਤੇ ਫਿਰ ਉਹਨਾਂ ਨੂੰ ਅੱਗੇ ਛੋਟੇ-ਛੋਟੇ ਹਿੱਸਿਆਂ ਦੇ ਵਿੱਚ ਵੰਡ ਦਿਓ। ਆਪਣੇ 10 ਮਹੀਨਿਆਂ ਦੇ ਕੰਮ ਨੂੰ ਦਿਨਾਂ, ਹਫ਼ਤਿਆਂ ਤੇ ਮਹੀਨਿਆਂ ਵਿੱਚ ਵੰਡ ਲਓ ਤੇ ਇਹ ਪੱਕਾ ਕਰੋ ਕਿ ਤੁਸੀਂ ਹਰ ਦਿਨ ਆਪਣੇ ਉਸ ਵੰਡੇ ਹੋਏ ਕੰਮ ਨੂੰ ਪੂਰਾ ਕਰ ਰਹੇ ਹੋ ਕਿ ਨਹੀਂ ਕਰ ਰਹੇ ਹੋ। ਤੇ ਇਸ ਦੇ ਨਾਲ ਹੀ ਤੁਹਾਡੇ ਕੋਲ ਐਸੇ ਤਿੰਨ ਠੋਸ ਰੀਜ਼ਨ ਵੀ ਹੋਣੇ ਚਾਹੀਦੇ ਆ, ਕਾਰਨ ਵੀ ਹੋਣੇ ਚਾਹੀਦੇ ਨੇ ਕਿ ਤੁਸੀਂ ਇਹ ਲਕਸ਼ ਆਖਰ ਹਾਸਲ ਕਿਉਂ ਕਰਨਾ ਚਾਹੁੰਦੇ ਹੋ। ਇਹ ਗੱਲ ਯਾਦ ਰੱਖੋ ਕਿ ਜਿੰਨਾ ਜ਼ਿਆਦਾ ਮਜ਼ਬੂਤ ਤੁਹਾਡਾ ਕਾਰਨ ਹੋਵੇਗਾ, ਤਾਂ ਓਨੀ ਹੀ ਜ਼ਿਆਦਾ ਸੰਭਾਵਨਾ ਹੈ ਕਿ ਤੁਹਾਡਾ ਲਕਸ਼ ਤੁਹਾਨੂੰ ਹਾਸਲ ਹੋ ਜਾਵੇਗਾ। ਹਰ ਦਿਨ ਉਸ ਲਕਸ਼ ਨੂੰ ਪੂਰਾ ਹੁੰਦਾ ਹੋਇਆ ਦੇਖੋ, ਮਹਿਸੂਸ ਕਰੋ ਕਿ ਜਦੋਂ ਤੁਸੀਂ ਆਪਣੇ ਲਕਸ਼ ਨੂੰ ਹਾਸਲ ਕਰ ਲਓਗੇ ਤਾਂ ਉਸ ਵਕਤ ਤੁਸੀਂ ਕਿੱਦਾਂ ਦਾ ਮਹਿਸੂਸ ਕਰੋਗੇ। ਮੰਨ ਲਓ ਕਿ ਕੋਈ ਵਿਅਕਤੀ ਕੁਝ ਬਣਨਾ ਚਾਹੁੰਦਾ ਹੈ, ਤਾਂ ਉਹ ਮਹਿਸੂਸ ਕਰੋ ਕਿ ਯਾਰ, ਜਦੋਂ ਉਹ ਮੇਰੇ ਕੋਲ ਹੋਵੇਗਾ, ਉਹ ਕਿੱਦਾਂ ਦਾ ਮਹਿਸੂਸ ਕਰਦੇ ਹੋਵੋਗੇ। ਇਸ ਗੱਲ ਨੂੰ ਮਹਿਸੂਸ ਕਰੋ ਤੇ ਨਾਲ ਹੀ ਇਹ ਸਵਾਲ ਵੀ ਖੁਦ ਤੋਂ ਪੁੱਛੋ ਕਿ ਤੁਹਾਡੀ ਜੋ ਮੰਜ਼ਿਲ ਹੈ, ਜੋ ਲਕਸ਼ ਹੈ, ਉਸ ਨੂੰ ਪੂਰਾ ਕਰਨ ਲਈ ਕੀ ਕੀ ਕਰਨਾ ਜ਼ਰੂਰੀ ਹੈ ਤੇ ਤੁਹਾਨੂੰ ਕੀ ਕੀ ਛੱਡਣਾ ਪਵੇਗਾ, ਕੀ ਤਪੱਸਿਆ ਕਰਨੀ ਪਵੇਗੀ, ਕਿੰਨਾ ਉਹ ਮੁਸ਼ਕਲ ਹੈ ਤੇ ਤੁਹਾਨੂੰ ਆਪਣੇ ਲਕਸ਼ ਨੂੰ ਹਾਸਲ ਕਰਨ ਲਈ ਕਿੰਨੀ ਮਿਹਨਤ ਕਰਨੀ ਪਵੇਗੀ ਤੇ ਕਿੰਨ੍ਹਾਂ ਚੀਜ਼ਾਂ ਦਾ ਤਿਆਗ ਕਰਨਾ ਪਵੇਗਾ। ਇਹਨਾਂ ਚੀਜ਼ਾਂ ਦਾ ਵੀ ਅੰਦਾਜ਼ਾ ਤੁਹਾਨੂੰ ਲਗਾਉਣਾ ਪਵੇਗਾ ਆਪਣੇ ਆਪ ਹੀ।
ਛੇਵੇਂ ਨਿਯਮ ਤੇ ਰਹੱਸ 'ਚ ਆ ਕੇ ਆਪਣੇ ਅੰਦਰ ਇਕਾਗਰਤਾ। ਉਹ ਫਕੀਰ ਬੋਲੇ ਕਿ ਛੇਵਾਂ ਨਿਯਮ ਇਹ ਹੈ ਕਿ ਆਪਣੇ ਅੰਦਰ ਇਕਾਗਰਤਾ, ਫੋਕਸ ਤੇ ਡਿਸਿਪਲਨ ਯਾਨੀ ਕਿ ਅਨੁਸ਼ਾਸਨ ਨੂੰ ਵਿਕਸਿਤ ਕਰੋ, ਵਧਾਓ। ਜਿਸ ਤਰ੍ਹਾਂ ਕਦੇ-ਕਦੇ ਇੱਦਾਂ ਹੁੰਦਾ ਹੈ ਕਿ ਇਨਸਾਨ ਖੁਦ ਨੂੰ ਬੜਾ ਊਰਜਾਵਾਨ ਮਹਿਸੂਸ ਕਰਦਾ ਹੈ। ਕਦੇ-ਕਦੇ ਹੁੰਦਾ ਨਾ, ਜਦੋਂ ਆਪਾਂ ਕਿਤੇ ਜਾ ਕੇ ਆਈਏ ਦਰ ਤੇ, ਤਾਂ ਬੰਦਾ ਬੜਾ ਖੁਸ਼ ਹੁੰਦਾ ਹੈ, ਅੱਜ ਤੇ ਜੋ ਮਰਜ਼ੀ ਕਰ ਲਓ, ਕੰਮ ਮੈਂ ਕਰ ਹੀ ਦੇਣਾ। ਊਰਜਾਵਾਨ ਮਹਿਸੂਸ ਕਰਦਾ ਹੈ। ਸਾਨੂੰ ਕਈ ਵਾਰੀ ਬੜਾ ਚੰਗਾ ਲੱਗਦਾ ਹੈ, ਪਰ ਇੱਥੇ ਮੁਸ਼ਕਲ ਇਹ ਹੈ ਕਿ ਇਹ ਸਾਨੂੰ ਕਦੇ-ਕਦੇ ਹੀ ਲੱਗਦਾ, ਮਹਿਸੂਸ ਹੁੰਦਾ ਹੈ। ਯਾਦ ਕਰੋ ਉਸ ਦਿਨ ਦੇ ਬਾਰੇ 'ਚ ਜਿਸ ਦਿਨ ਤੁਸੀਂ ਬਹੁਤ ਜ਼ਿਆਦਾ ਇਕਾਗਰ ਸੀ ਤੇ ਉਸ ਵਕਤ ਤੁਹਾਨੂੰ ਬਹੁਤ ਜ਼ਿਆਦਾ ਕੰਮ ਕਰਨ ਦਾ ਜੀ ਕਰ ਰਿਹਾ ਸੀ। ਤੁਹਾਡੇ ਅੰਦਰ ਇਹ ਨਹੀਂ ਆ ਰਿਹਾ ਸੀ ਕਿ ਮੈਂ ਇਹ ਕੰਮ ਕੱਲ੍ਹ ਕਰੂੰਗਾ। ਤੁਸੀਂ ਕਹਿ ਰਹੇ ਸੀ ਕਿ ਮੈਂ ਹੋਰ ਕੰਮ ਕਰੂੰਗਾ। ਉਹ ਕਿਉਂ ਹੁੰਦਾ ਹੈ? ਕਿਉਂਕਿ ਤੁਹਾਡੇ ਅੰਦਰ ਇੱਕ ਊਰਜਾ ਹੁੰਦੀ ਹੈ। ਜਿਸ ਤਰ੍ਹਾਂ ਤੁਸੀਂ ਕਿਸੇ, ਮੈਂ ਅੱਗੇ ਦੱਸਿਆ, ਕਿਸੇ ਵਿਹੜੇ ਜਾਂਦੇ ਹੋ ਜਿੱਥੇ ਤੁਹਾਡੀ ਲੱਗੀ ਹੈ, ਤੁਸੀਂ ਜਾ ਕੇ ਆਉਂਦੇ, ਬੜੇ ਖੁਸ਼ ਹੁੰਦੇ ਹੋ। ਫਿਰ ਤੁਹਾਡਾ ਜੀ ਕਰਦਾ, ਯਾਰ ਅੱਛਾ ਆਹ ਕੰਮ ਕਰਨਾ ਹੈ ਅੱਜ, ਇਹ ਮੈਂ ਕੰਮ ਕਰ ਹੀ ਲਵਾਂ, ਭਾਵੇਂ ਜਿੰਨਾ ਮਰਜ਼ੀ ਹੋਰ ਹੋਵੇ, ਅੱਜ ਮੈਂ ਇਹ ਕੰਮ ਕਰ ਲਵਾਂ। ਹੁਣ ਜ਼ਰਾ ਸੋਚੋ ਕਿ ਜੇਕਰ ਇਹ ਤੁਹਾਡੇ ਨਾਲ ਰੋਜ਼ ਹੋਣ ਲੱਗ ਪਵੇ ਤਾਂ ਤੁਸੀਂ ਆਪਣੀ ਜ਼ਿੰਦਗੀ 'ਚ ਬਾਬਾ ਜੀ ਸਭ ਕੁਝ ਹਾਸਲ ਕਰ ਸਕਦੇ ਹੋ। ਆਲਸ, ਧਿਆਨ ਭਟਕਣਾ, ਹਾਰ ਮੰਨ ਲੈਣਾ, ਬਾਰ-ਬਾਰ ਕੰਮ ਨੂੰ ਬਦਲਦੇ ਰਹਿਣਾ, ਜੇਕਰ ਇਹ ਸਭ ਨਾ ਹੋਵੇ ਤਾਂ ਇਸ ਲਈ ਤੁਹਾਡਾ ਧਿਆਨ ਹੋਣਾ ਚਾਹੀਦਾ ਹੈ। ਆਪਣੀ ਊਰਜਾ ਨਿਯੰਤਰਣ ਤੇ ਸਾਨੂੰ ਸਾਰਾ ਦਿਨ ਇੱਕ ਨਿਸ਼ਚਿਤ ਮਾਤਰਾ ਤੇ ਊਰਜਾ ਮਿਲਦੀ ਹੈ, ਇਸ ਲਈ ਇਸ ਦਾ ਸਹੀ ਤਰ੍ਹਾਂ ਉਪਯੋਗ ਕਰੋ, ਯੂਜ਼ ਕਰੋ, ਇਸ ਨੂੰ ਸਹੀ ਜਗ੍ਹਾ ਲਾਓ। ਇਹ ਆਪਣੇ ਆਪ ਵਿੱਚ ਦੇਖੋ ਕਿ ਉਹ ਕਿਹੜਾ ਵਕਤ ਹੈ ਜਦੋਂ ਤੁਸੀਂ ਸਭ ਤੋਂ ਜ਼ਿਆਦਾ ਜੋਸ਼ ਵਿੱਚ ਹੁੰਦੇ ਹੋ। ਕਈ ਲੋਕ ਸ਼ਾਮ ਨੂੰ ਜੋਸ਼ 'ਚ ਹੁੰਦੇ ਆ, ਕਈ ਲੋਕ ਦਿਨ ਨੂੰ ਜੋਸ਼ 'ਚ ਹੁੰਦੇ ਆ। ਉਸ ਵਕਤ ਆਪਣਾ ਜਿਹੜਾ ਸਭ ਤੋਂ ਜ਼ਰੂਰੀ ਕੰਮ ਹੈ ਨਾ, ਉਹ ਕਰੋ। ਉਸ ਵਕਤ ਉਹ ਕਰੋ ਜੋ ਤੁਹਾਡੇ ਲਈ ਸਭ ਤੋਂ ਜ਼ਰੂਰੀ ਹੈ ਤੇ ਕੋਸ਼ਿਸ਼ ਕਰੋ ਜਿਹੜਾ ਕੰਮ ਅੱਜ 1 ਘੰਟੇ ਵਿੱਚ ਹੋਇਆ ਉਹ ਅਗਲੀ ਵਾਰ 45 ਮਿੰਟ 'ਚ ਹੋ ਜਾਵੇ, ਉਸ ਤੋਂ ਅਗਲੀ ਵਾਰ 40 ਮਿੰਟ 'ਚ ਹੋ ਜਾਵੇ। ਤਾਂ ਤੁਸੀਂ ਦੇਖਣਾ ਕਿ ਇੱਕ ਦਿਨ ਤੁਸੀਂ ਉਹੀ ਕੰਮ ਜਿਸ ਨੂੰ ਮੁਸ਼ਕਲ ਨਾਲ ਕਰ ਰਹੇ ਹੋ, ਇੱਕ ਦਿਨ ਉਹ ਮਜ਼ਾਕ ਹੀ ਹੋ ਜਾਵੇਗਾ ਤੁਹਾਡੇ ਲਈ ਉਹ ਕੰਮ ਕਰਨਾ। ਯਾਨੀ ਤੁਹਾਨੂੰ ਮਜ਼ਾਕ ਕਹਿਣ ਦਾ ਭਾਵ ਕਿ ਤੁਹਾਨੂੰ ਉਹ ਕੰਮ ਔਖਾ ਨਹੀਂ ਲੱਗੇਗਾ, ਫਿਰ ਉਹ ਸੌਖਾ ਲੱਗੇਗਾ। ਜਿਸ ਮੰਜ਼ਿਲ ਨੂੰ ਤੁਸੀਂ ਪਾਣਾ ਹੈ, ਜੇਕਰ ਕੋਈ ਵੀ ਤੁਹਾਡੀ ਤੇ ਤੁਹਾਡੀ ਮੰਜ਼ਿਲ ਵਿੱਚ ਕੋਈ ਚੀਜ਼ ਆਵੇ ਤਾਂ ਉਸ ਨੂੰ ਛੱਡ ਦਿਓ ਬਾਬਾ ਜੀ, ਉਸ ਤੋਂ ਕਿਨਾਰਾ ਕਰ ਲਓ ਜਾਂ ਟਾਲ ਦਿਓ ਕਿ ਇਹ ਸਭ ਬਾਅਦ ਵਿੱਚ ਕਰਾਂਗਾ। ਇਕਾਗਰ ਰਹੋ, ਫੋਕਸਡ ਰਹੋ ਆਪਣੀ ਮੰਜ਼ਿਲ ਦੇ ਪ੍ਰਤੀ। ਔਰ ਇੱਕ ਗੱਲ ਯਾਦ ਰੱਖੋ, ਜਦੋਂ ਅਸੀਂ ਊਰਜਾਵਾਨ, ਖੁਸ਼ ਤੇ ਉਤਸ਼ਾਹਿਤ ਮਹਿਸੂਸ ਕਰਦੇ ਹਾਂ ਤਾਂ ਅਸੀਂ 10 ਘੰਟੇ ਦਾ ਕੰਮ ਹੈ ਜੋ ਉਹ ਵੀ 1 ਘੰਟੇ ਵਿੱਚ ਕਰ ਸਕਦੇ ਹਾਂ ਬਾਬਾ ਜੀ। ਤੇ ਜੇਕਰ ਇਹੀ ਊਰਜਾ ਤੇ ਇਕਾਗਰਤਾ ਤੁਹਾਡੇ ਅੰਦਰ ਬਣੀ ਰਵੇ ਤਾਂ ਤੁਸੀਂ 10 ਸਾਲਾਂ ਦੇ ਲਕਸ਼ ਨੂੰ 10 ਮਹੀਨੇ ਵਿੱਚ ਵੀ ਪਾ ਸਕਦੇ ਹੋ।
ਕਾਮਯਾਬ ਲੋਕਾਂ ਦੀ ਨਿਸ਼ਾਨੀ ਹੈ ਕਿ ਉਹ ਆਪਣੇ ਕੰਮ ਦੇ ਵਿੱਚ ਮਜ਼ਾ ਲੈਂਦੇ ਆ, ਉਸੇ ਨੂੰ ਹੀ ਮਜ਼ਾ ਬਣਾ ਲੈਂਦੇ। ਉਹ ਕਿਤੇ ਬਾਹਰ ਨਹੀਂ ਜਾਂਦੇ ਮਜ਼ੇ ਕਰਨ। ਤੁਸੀਂ ਜੇਕਰ ਦੇਖੋ ਤਾਂ ਇਹੀ ਪਤਾ ਲੱਗਦਾ ਹੈ ਕਿ ਵੱਡੇ ਤੋਂ ਵੱਡਾ ਇਨਸਾਨ ਜੋ ਵੀ ਹੈ, ਉਸਨੇ ਇੱਕ ਕੰਮ ਨੂੰ ਕਿੰਨੀ ਵਾਰ ਵਾਰ-ਵਾਰ ਕੀਤਾ ਹੈ, ਬਾਰ-ਬਾਰ ਕੀਤਾ ਹੈ। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਕੋਲ ਕੋਈ ਗਿਆਨ ਬਹੁਤ ਜ਼ਿਆਦਾ ਸੀ, ਉਹ ਤਾਂ ਸਫਲ ਹੋਏ ਨੇ। ਉਹ ਹਾਰ ਨਹੀਂ ਮੰਨੀ, ਉਹਨਾਂ ਅਭਿਆਸ ਕੀਤਾ, ਤਾਂ ਹੀ ਉਹ ਸਫਲ ਹੋਏ ਨੇ ਬਾਬਾ। ਇਹ ਯਾਦ ਰੱਖਣਾ। ਹੁਣ ਇਹ ਵੀ ਗੱਲ ਯਾਦ ਰੱਖਣਾ ਕਿ ਅਸਲ ਗਿਆਨ ਕਿਸੇ ਵਿਰਲੇ ਕੋਲ ਹੀ ਹੁੰਦਾ ਹੈ, ਪਰ ਕਿਤਾਬੀ ਗਿਆਨ ਹੈ ਜੋ ਉਹ ਕਈਆਂ ਕੋਲ ਹੁੰਦਾ ਹੈ, ਪਰ ਉਹਨਾਂ ਵਿੱਚੋਂ ਵੀ ਬਹੁਤ ਘੱਟ ਲੋਕ ਹੀ ਵੱਡੇ ਬਣ ਪਾਉਂਦੇ ਨੇ, ਵੱਡੇ ਵੱਡੇ ਕੰਮ ਕਰ ਪਾਉਂਦੇ ਨੇ। ਕਹਿਣ ਦਾ ਭਾਵ ਹੈ ਕਿ ਗਿਆਨ ਦੇ ਨਾਲ ਨਾਲ ਮਿਹਨਤ, ਤਪੱਸਿਆ ਤੇ ਅਨੁਸ਼ਾਸਨ ਬਹੁਤ ਜ਼ਰੂਰੀ ਹੈ। ਔਰ ਬੜੇ ਉਦਾਹਰਣ ਵੀ ਨੇ ਜਿਨ੍ਹਾਂ ਨੇ ਆਪਣੀ ਅਭਿਆਸ ਸ਼ਕਤੀ ਦੇ ਨਾਲ, ਪ੍ਰੈਕਟਿਸ ਸ਼ਕਤੀ ਦੇ ਨਾਲ, ਕਹਿੰਦੇ ਨਾ ਪ੍ਰੈਕਟਿਸ ਮੇਕਸ ਮੈਨ ਪਰਫੈਕਟ, ਅਭਿਆਸ ਸ਼ਕਤੀ ਦੇ ਨਾਲ ਆਪਣੇ ਤੋਂ ਜ਼ਿਆਦਾ ਗਿਆਨੀ ਵਿਅਕਤੀਆਂ ਨੂੰ ਵੀ ਹਰਾਇਆ ਹੈ, ਕਿਉਂਕਿ ਉਹਨਾਂ ਕਦੇ ਅਸਫਲਤਾ ਨਹੀਂ ਮੰਨੀ। ਉਹ ਨਿਰੰਤਰ ਅਭਿਆਸ ਕਰਦੇ ਰਹੇ ਆ, ਪ੍ਰੈਕਟਿਸ ਕਰਦੇ ਰਹੇ ਆ, ਉਸ ਰਾਹ ਤੇ ਚੱਲਦੇ ਰਹੇ ਆ ਜਿੱਥੇ ਉਹਨਾਂ ਨੂੰ ਮੰਜ਼ਿਲ ਪ੍ਰਾਪਤ ਹੋਣੀ ਸੀ ਤੇ ਆਪਣੀਆਂ ਮੰਜ਼ਿਲਾਂ ਨੂੰ ਉਹ ਪਾ ਗਏ ਨੇ ਬਾਬਾ ਜੀ। ਔਰ ਇਹ ਵੀ ਯਾਦ ਰੱਖਣਾ ਕਿ ਕਾਮਯਾਬੀ ਹਮੇਸ਼ਾ ਅਭਿਆਸ ਦੀ ਮੁਹਤਾਜ ਹੈ, ਪ੍ਰੈਕਟਿਸ ਦੀ ਮੁਹਤਾਜ ਹੈ, ਕਿਸੇ ਹੋਰ ਦੀ ਗੁਲਾਮ ਨਹੀਂ ਹੈ। ਜਿਹੜਾ ਜਿੰਨਾ ਕੋਸ਼ਿਸ਼ ਕਰਦਾ ਹੈ ਓਨਾ ਹੀ ਉਸ ਚੀਜ਼ 'ਚ ਬਿਹਤਰ ਹੁੰਦਾ ਜਾਂਦਾ ਹੈ। ਹੁਣ ਪਹਿਲੀ ਗੱਲ ਸੀ ਧਿਆਨ। ਗਿਆਨ ਤਾਂ ਤੁਸੀਂ ਪ੍ਰਾਪਤ ਕਰ ਲੋਗੇ, ਪਰ ਧਿਆਨ ਤਾਂ ਤੁਹਾਨੂੰ ਆਪ ਹੀ ਕਰਨਾ ਪਵੇਗਾ। ਗਿਆਨ ਤਾਂ ਪ੍ਰਾਪਤ ਕਰ ਲੋਗੇ ਕਿਸੇ ਕੋਲੋਂ, ਪਰ ਧਿਆਨ ਜਿਹੜਾ ਹੈ ਉਹ ਆਪ ਹੀ ਕਰਨਾ ਪੈਣਾ ਹੈ। ਦੂਜੀ ਚੀਜ਼ ਹੈ ਅਨੁਸ਼ਾਸਨ। ਕੰਮ ਨੂੰ ਟਾਲਣ ਦੀ ਆਦਤ ਨੇ ਸਭ ਤੋਂ ਜ਼ਿਆਦਾ ਸੁਪਨੇ ਤੋੜੇ ਨੇ। ਆਲਸ ਨੇ ਕਿ ਮੈਂ ਅੱਜ ਨਹੀਂ, ਇਹ ਕੰਮ ਕੱਲ੍ਹ ਕਰੂੰਗਾ, ਇਹ ਕੰਮ ਨੂੰ ਟਾਲਣ ਦੀ ਜੋ ਆਦਤ ਹੈ, ਇਸ ਨੇ ਪਤਾ ਨਹੀਂ ਕਿੰਨੇ ਕੁ ਹੀ ਸੁਪਨੇ ਤਬਾਹ ਕਰ ਦਿੱਤੇ ਨੇ ਬਾਬਾ ਜੀ। ਤੇ ਨਾ ਜਾਣੇ ਕਿੰਨੇ ਲੋਕਾਂ ਨੂੰ ਬੁਢਾਪੇ 'ਚ ਇਹ ਪਛਤਾਵਾ ਹੁੰਦਾ ਹੈ ਕਿ ਕਾਸ਼ ਮੈਂ ਇੱਕ ਕੋਸ਼ਿਸ਼ ਹੋਰ ਕਰ ਲੈਂਦਾ ਤਾਂ ਉਹ ਹੋ ਜਾਣਾ ਸੀ ਜੋ ਮੈਂ ਚਾਹੁੰਦਾ ਸੀ। ਔਰ ਇੱਕ ਗੱਲ ਯਾਦ ਰੱਖੋ ਕਿ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ 10 ਸਾਲਾਂ ਦੀ ਮੰਜ਼ਿਲ ਨੂੰ 10 ਮਹੀਨੇ ਵਿੱਚ ਹਾਸਲ ਕਰਨਾ, ਤਾਂ ਸਭ ਤੋਂ ਪਹਿਲਾਂ ਤਾਂ ਧਿਆਨ, ਇਕਾਗਰਤਾ, ਅਨੁਸ਼ਾਸਨ ਬਹੁਤ ਜ਼ਰੂਰੀ ਹੈ ਬਾਬਾ ਜੀ। ਹੁਣ ਆਉਂਦੇ ਹਾਂ ਸੱਤਵੇਂ ਨਿਯਮ ਤੇ। ਸੱਤਵਾਂ ਨਿਯਮ ਜਾਂ ਰਹੱਸ ਜੋ ਉਹਨਾਂ ਫਕੀਰਾਂ ਨੇ ਫਰਮਾਇਆ ਉਹ ਹੈ ਕਿ ਉੱਤਰਦਾਇਤਵ ਲਓ, ਯਾਨੀ ਆਪਣੀ ਜ਼ਿੰਮੇਵਾਰੀ ਆਪ ਲਓ ਤੇ ਜਵਾਬਦੇਹ ਬਣੋ। ਕਿਸੇ ਐਸੇ ਇਨਸਾਨ ਨੂੰ ਲੱਭੋ ਜਿਹਦੇ ਪ੍ਰਤੀ ਤੁਸੀਂ ਜਵਾਬਦੇਹ ਬਣ ਸਕੋ, ਜਿਹੜਾ ਤੁਹਾਨੂੰ ਪੁੱਛੇ ਵੀ ਹਾਂ ਵੀ ਆਹ ਚੀਜ਼ ਤੂੰ ਕਹਿੰਦਾ ਸੀ ਕਰ ਲਈ ਹੈ, ਫਿਰ ਉਹਨਾਂ ਨੂੰ ਜਵਾਬਦੇਹ ਬਣੋ। ਜਿੱਦਾਂ ਮੰਨ ਲਓ ਕਿ ਤੁਸੀਂ ਕਿਸੇ ਨਾਲ ਵਾਅਦਾ ਕੀਤਾ ਕਿ ਇਹ ਕੰਮ ਮੈਂ ਪੂਰਾ ਕਰਾਂਗਾ ਤੇ ਉਹ ਇਸ ਬਾਰੇ ਤੁਹਾਨੂੰ ਸਵਾਲ ਕਰ ਸਕੇ, ਇਹੋ ਜਿਹੇ ਬੰਦੇ ਨੂੰ ਲੱਭੋ ਤੇ ਤੁਸੀਂ ਉਸ ਨੂੰ ਜਵਾਬ ਦਿਓ। ਇਸ ਤਰ੍ਹਾਂ ਦਾ ਉੱਤਰਦਾਇਤਵ ਤੇ ਜਵਾਬਦੇਹੀ ਜਿਹੜੀ ਹੈ ਉਹ ਤੁਹਾਨੂੰ ਤੁਹਾਡੇ ਲਕਸ਼ ਤੋਂ ਭਟਕਣ ਨਹੀਂ ਦਿੰਦੀ ਫਿਰ, ਕਿਉਂਕਿ ਇਹੋ ਜਿਹੇ ਲੋਕ ਵੀ ਫਿਰ ਭਟਕਣ ਨਹੀਂ ਦਿੰਦੇ ਤੇ ਤੁਹਾਨੂੰ ਸਮੇਂ ਤੇ ਕੰਮ ਪੂਰਾ ਕਰਨ ਲਈ ਮਜਬੂਰ ਕਰਦੇ ਨੇ। ਕਿਉਂਕਿ ਉਹ ਵਿਅਕਤੀ ਜਿਸ ਦੇ ਲਈ ਤੁਸੀਂ ਜਵਾਬਦੇਹ ਹੋ ਜਾਓਗੇ ਨਾ, ਉਹ ਤੁਹਾਡੇ ਮਾਤਾ ਪਿਤਾ, ਗੁਰੂ, ਉਹ ਕੋਈ ਵੀ ਹੋ ਸਕਦੇ ਨੇ। ਇਹ ਗੱਲ ਯਾਦ ਰੱਖਣਾ। ਸੋ ਕਿਸੇ ਨਾਲ ਵਾਅਦਾ ਕਰੋ ਕਿ ਹਾਂ, ਮੈਂ ਇਹ ਕੰਮ ਕਰਾਂਗਾ, ਔਰ ਉਹ ਵਾਅਦਾ ਉਹਦੇ ਨਾਲ ਕਰਨਾ ਜਿਹੜਾ ਤੁਹਾਨੂੰ ਪੁੱਛੇ, ਜਿਹੜਾ ਤੁਹਾਡੇ ਲਈ ਚਿੰਤਿਤ ਹੋਵੇ ਕਿ ਹਾਂ ਕਰ ਲਿਆ ਭਾਈ। ਫਿਰ ਜਵਾਬਦੇਹ ਬਣੋ, ਆਪਣੀ ਜ਼ਿੰਮੇਵਾਰੀ ਆਪ ਚੁੱਕੋ, ਜਵਾਬਦੇਹ ਬਣੋ। ਇਹ ਸੱਤਵਾਂ ਨਿਯਮ ਹੈ। ਅੱਠਵੇਂ ਨਿਯਮ ਦੇ ਵਿੱਚ ਜੋ ਅੱਠਵਾਂ ਰਹੱਸ ਉਹਨਾਂ ਫਕੀਰਾਂ ਨੇ ਫਰਮਾਇਆ ਕਿ ਲਗਾਤਾਰ ਕੁਛ ਨਾ ਕੁਛ ਸਿੱਖਦੇ ਰਹਿਣਾ ਤੇ ਨਵੀਆਂ ਚੀਜ਼ਾਂ ਨੂੰ ਅਪਣਾਉਣਾ। ਹੁਣ ਇਸ ਗੱਲ ਤੇ ਜ਼ਰਾ ਗੌਰ ਕਰੋ ਕਿ ਜੇਕਰ ਤੁਹਾਡਾ ਲਕਸ਼ ਯਾਨੀ ਕਿ ਤੁਹਾਡੀ ਮੰਜ਼ਿਲ ਬਹੁਤ ਵੱਡਾ ਹੈ, ਤਾਂ ਇੱਦਾਂ ਨਹੀਂ ਹੋਵੇਗਾ ਕਿ ਤੁਸੀਂ ਲਕਸ਼ ਬਣਾਇਆ ਤੇ ਜਿੱਦਾਂ ਤੁਸੀਂ ਚਾਹੁੰਦੇ ਹੋ ਉਹ ਪੂਰਾ ਹੋ ਜਾਵੇਗਾ। ਨਾ, ਇੱਦਾਂ ਨਹੀਂ ਹੁੰਦਾ। ਤੁਸੀਂ ਰੋਜ਼ ਮਿਹਨਤ ਕਰੋਗੇ ਤਾਂ ਅੱਗੇ ਵਧੋਗੇ, ਇੱਦਾਂ ਵੀ ਨਹੀਂ ਹੁੰਦਾ, ਬਲਕਿ ਰਾਹ ਵਿੱਚ ਕਈ ਸਾਰੇ ਉਤਾਰ ਚੜ੍ਹਾਵ ਆਉਂਦੇ ਰਹਿਣਗੇ। ਕਈ ਵਾਰ ਤੁਸੀਂ ਬਹੁਤ ਮਿਹਨਤ ਕਰੋਗੇ, ਤੁਹਾਨੂੰ ਪਰਿਣਾਮ ਜਿਹੜਾ ਹੈ, ਰਿਜ਼ਲਟ ਜਿਹੜਾ ਹੈ ਉਹ ਅੱਛਾ ਮਿਲੇਗਾ। ਪਰ ਕਈ ਵਾਰ ਤੁਸੀਂ ਮਿਹਨਤ ਕਰਦੇ ਰਹੋਗੇ ਤਾਂ ਤੁਹਾਨੂੰ ਉਸ ਦਾ ਫਲ ਨਹੀਂ ਮਿਲੇਗਾ। ਇੱਦਾਂ ਵੀ ਹੁੰਦਾ ਬਾਬਾ ਜੀ। ਕਦੇ ਤੁਸੀਂ ਥੱਲੇ ਆ ਜਾਓਗੇ, ਕਦੇ ਤੁਸੀਂ ਉੱਪਰ, ਤਾਂ ਇਹ ਕਈ ਵਾਰ ਹੁੰਦਾ ਰਹੇਗਾ। ਤਾਂ ਜਾ ਕੇ ਤੁਹਾਡਾ ਦਿਮਾਗ, ਤੁਹਾਡਾ ਸਰੀਰ ਤੇ ਤੁਹਾਡਾ ਵਿਸ਼ਵਾਸ ਇਹ ਚੀਜ਼ਾਂ ਸਵੀਕਾਰ ਕਰ ਪਾਵੇਗਾ ਕਿ ਹਾਂ, ਮੁਸ਼ਕਲਾਂ ਤੋਂ ਬਾਅਦ ਵੀ ਤੁਸੀਂ ਵੱਡੀ ਸਫਲਤਾ ਪਾ ਸਕਦੇ ਹੋ। ਬਾਬਾ ਜੀ, ਇਸ ਗੱਲ ਨੂੰ ਸਮਝੋ। ਇਹ ਗੱਲ ਬਹੁਤ ਹੀ ਆਮ ਹੈ ਕਿ ਬਦਲਾਵ ਜੋ ਹੈ ਉਹ ਪ੍ਰਕਿਰਤੀ ਦਾ ਨਿਯਮ ਹੈ। ਇਸ ਲਈ ਹਮੇਸ਼ਾ ਲਗਾਤਾਰ ਕੁਛ ਨਾ ਕੁਛ ਨਵਾਂ ਸਿੱਖਦੇ ਜਾਓ। ਜਿਸ ਚੀਜ਼ ਨੂੰ ਕਰ ਰਹੇ ਹੋ ਨਾ, ਉਹਦੇ ਵਿੱਚ ਨਵੀਆਂ ਕੀ ਤਬਦੀਲੀਆਂ ਆਈਆਂ ਹੈ, ਉਹਦੇ ਬਾਰੇ ਸਿੱਖੋ, ਉਹਦੇ ਬਾਰੇ ਕਿਸੇ ਕੋਲੋਂ ਜਾਣੋ। ਕਹਿੰਦੇ ਨਾ, ਮਸਤਾਂ ਕੋਲੋਂ ਮਤ ਲੈ ਮਿੱਤਰਾ, ਇਹਨਾਂ ਨਾਲ ਨਾ ਖਈਏ, ਜਦ ਵੀ ਢਈਏ ਨੀਵੇਂ ਬਈਏ। ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ। ਸੋ ਜੇ ਕੋਈ ਤਜਰਬੇ ਵਾਲੀ ਗੱਲ ਦੱਸਦੇ ਹੈ ਨਾ, ਜਿਨ੍ਹਾਂ ਨੇ ਉਹ ਚੀਜ਼ ਕੀਤੀ ਹੈ, ਉਹਨਾਂ ਕੋਲੋਂ ਸਿੱਖਣਾ ਚਾਹੀਦਾ ਹੈ। ਸਮੇਂ ਦੇ ਅਨੁਸਾਰ ਨਵੀਆਂ ਚੀਜ਼ਾਂ ਨੂੰ, ਨਵੇਂ ਤੌਰ ਤਰੀਕਿਆਂ ਨੂੰ ਸਿੱਖੋ ਤੇ ਅਪਣਾਓ ਉਹਨਾਂ ਨੂੰ। ਹੁਣ ਇੰਨਾ ਸਭ ਦੱਸਣ ਤੋਂ ਬਾਅਦ ਉਹ ਫਕੀਰਾਂ ਨੇ ਆਪਣੀ ਗੱਲ ਸਮਾਪਤ ਕੀਤੀ ਤੇ ਇੰਨਾ ਸਮਝਾਉਣ ਤੋਂ ਬਾਅਦ ਉਹ ਲੜਕਾ ਸਮਝ ਚੁੱਕਿਆ ਸੀ ਕਿ ਉਸਨੇ ਜੇਕਰ ਜਲਦੀ ਸਫਲਤਾ ਪਾਉਣੀ ਹੈ ਜਾਂ ਉਸ ਨੂੰ ਜੇਕਰ ਜਲਦੀ ਸਫਲਤਾ ਚਾਹੀਦੀ ਹੈ ਤਾਂ ਉਸ ਨੂੰ ਕੀ ਕੀ ਕਰਨਾ ਪੈਣਾ ਹੈ। ਤਾਂ ਫਿਰ ਉਸ ਲੜਕੇ ਨੇ ਉਹਨਾਂ ਫਕੀਰਾਂ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਾ ਗਿਆ। ਇੱਕ ਗੱਲ ਯਾਦ ਰੱਖੋ ਕਿ ਜਦ ਵੀ ਕੁਝ ਚੰਗਾ ਸੁਣ ਰਹੇ ਹੋ ਤਾਂ ਰੱਬ ਇੱਕ ਜੈ ਸਾਈਂ ਜੀ 786 ਸੌਰਵ ਅਮਰ official ਚੈਨਲ ਤੇ ਸੁਣ ਰਹੇ ਹੋ, ਔਰ ਆਪਣੀਆਂ ਦੁਆਵਾਂ ਵਿੱਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ, ਸਾਰਿਆਂ ਨੂੰ ਪ੍ਰਣਾਮ ਹੈ ਜੀ, ਸਭ ਨੂੰ ਸਲਾਮ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।